ਰੋਟੀ ਖਾ ਲੈ।
ਰੱਖ ਦੇ ਜੀ ਬਾਬਲ ਨੂੰ ਛੱਡ ਕੇ।
ਵੇ ਮੰਨਦਾ ਕਿਉਂ ਨਹੀਂ?
ਰੱਖ ਦੇ ਜੀ।
ਉਹ ਭਰਾਵਾ ਖੜ ਜਾ।
ਪਰੇ ਹੋ ਜਾ ਮੇਰੇ ਘਰੋਂ, ਪਰੇ ਹੋ ਜਾ, ਫੜ ਫੜ ਦੂੰ ਮੈਂ।
ਰੋਟੀ ਬਣਾਉਣੀ ਅਸੀਂ। ਮੈਂ ਤਵੀ ਤੇ ਨਾ ਚੜਦੀ ਤੱਤੀ ਆ।
ਸਰੀਰ ਕੰਮ ਕਰਦਾ ਹੈ। ਓ ਦੱਥੇ, ਓ ਖੜਾ ਹੋਣਾ। ਆ ਜਾ, ਉਹਨਾਂ ਨੂੰ ਤਿਆਰ ਹੋ ਜਾਣਗੇ।
ਕਿੰਨਾਂ ਨੂੰ?
ਦਿਨ ਤੱਕ ਜਾ ਚੜ ਕੇ ਜੱਥੇ ਨੂੰ ਜਾਣਾ ਨਹੀਂ ਬਰਾਤ ਬਰੂਤ ਲੈ ਕੇ।
ਉਹ ਤਾਂ ਲੈ ਗਏ ਬਰਾਤ ਚੜਾ ਕੇ, ਤੂੰ ਕਿੱਥੇ ਸੀ?
ਉਹਦੀ ਨਾ ਪਕਾਈ ਮਾਰੀ ਜਾਇਆ ਕਰ, ਉਹਨੂੰ ਉਠਾ ਮੇਰੇ ਪੁੱਤ ਨੂੰ।
ਕਮਾਲ ਹੋਈ ਪਈ, ਟਾਈਮ ਤਾਂ ਦੇਖ ਲੈ ਕਿੰਨਾ ਹੋ ਰਿਹਾ। ਟਾਈਮ ਹੈ ਹੁਣ ਕੋਈ ਉੱਠਣ ਦਾ? ਘੱਟ ਪੀ ਲੈਂਦਾ ਮੂੰਹ ਤੇ ਰਾਤ।
ਫਿਰ ਕੀ ਹੋ ਗਿਆ ਜੇ ਪੀ ਲਈ, ਵਿਆਹ ਦਾ ਕੰਮ ਤੀ।
ਆਹੋ, ਵਿਆਹ ਦਾ ਕੰਮ ਤੀ। ਜਦੋਂ ਜਿਹਦੀ ਪੀ ਗਿਆ, ਜਿਨ੍ਹਾਂ ਨੇ ਬਰਾਬਰ ਬਹਿ ਕੇ ਪੀਂਦਾ ਤੀ, ਉਹ ਤਾਂ ਗੱਭਰੂ ਜ਼ਬਾਨ ਤੇ ਉਹਨਾਂ ਦੀ ਰੀਸ ਕਰੇਗਾ ਤੂੰ।
ਤੂੰ ਐ ਕਹੇ ਵੱਡੇ ਨੂੰ, ਵੱਡੇ ਨੂੰ ਕਹੇ, ਨਾਲੇ ਤਾਂ ਮੇਰੀ ਜੈਕਟ ਮੈਨੂੰ ਦੂਜੀ ਦੇ ਦੂ ਪਾਉਣ ਨੂੰ ਹੁਣ ਬਰਾਤ ਤੇ।
ਹੁਣ ਕੀ ਫਾਇਦਾ, ਹੁਣ ਤਾਂ ਜਾਕਟ ਪਾ ਚਾਹੇ ਨਾ ਪਾ, ਘਰੇ ਤਾਂ ਰਹਿ ਗਿਆ ਉਹ ਤਾਂ ਬਾਗੇ।
ਇਹਦਾ ਤਾਂ ਕੋਈ ਹੈ ਨਹੀਂ।
ਨਾ ਤੈਨੂੰ ਐ ਲੱਗਦਾ ਮੈਂ ਝੂਠ ਬੋਲਦੀ ਆ?
ਉਹ ਉੜਿਆ
ਮੰਨਦਾ ਕਿਉਂ ਨਹੀਂ? ਬਾਗੇ ਉਹ ਤਾਂ।
ਕਿੱਥੇ ਗਏ ਇਹ?
ਉਹ ਤਾਂ ਬਾਗੇ।
ਹੈਂ?
ਉਹ ਤਾਂ ਬਾਗੇ।
ਆਏ ਕਿ ਮੈਂ ਭਾਗੇ ਬਾਬਲ ਦਾ ਫਰਜ਼ ਤਾਂ ਮੈਂ ਨਿਭਾਉਣਾ, ਬਾਬਲ ਤਾਂ ਮੈਂ ਆ, ਮੈਨੂੰ ਛੱਡ ਕੇ ਕਿ ਮੈਂ ਵਗ ਜਾਣਗਾ?
ਸਾਰੇ ਕਿਤੇ ਤਾਂ ਤੈਨੂੰ ਭਾਲ ਕੇ ਗਏ ਨੇ, ਜਦੋਂ ਤੂੰ ਨਹੀਂ ਥਿਆ ਫਿਰ ਬਰਾਤ ਤਾਂ ਚੜਾਉਣੀ ਤੀ।
ਜਾਨੂੰ ਮੈਂ ਇੱਥੇ ਤਾਂ ਪਿਆ ਨਹੀਂ ਰਿਆਲੇ।
ਉਹ ਤਾਂ ਉੱਠੇ ਹੀ ਨਹੀਂ।
ਲੈ ਦੇਖ ਲੈ।
ਮੇਰੇ ਕੋਲੇ ਗਿਆ ਕੋਈ?
ਲੈ ਹੁਣ ਸਾਨੂੰ ਕਿਹੜਾ ਸੁਪਨਾ ਆਉਂਦਾ ਵੀ ਤੂੰ ਤੂੜੀ ਵਾਲੇ ਚ ਪਏਂਗਾ?
ਗਿਆ ਮੇਰੇ ਕੋਲੇ ਕੋਈ?
ਦੱਸ ਕੇ ਪਿਆ ਤੀ ਰਾਤ ਦੀ ਰਾਤ ਨਹੀਂ, ਸਾਰੀ ਰਾਤ ਪੀ ਕੇ ਆਏਗਾ।
ਕਿਉਂ ਨਹੀਂ? ਤੈਨੂੰ ਉਦੋਂ ਸੁਪਨੇ ਆਉਂਦੇ ਨੇ ਸਾਰੀ ਰਾਤ ਦੀਆਂ, ਤੁਸੀਂ ਉਰੇ ਕਿੱਕਲੀਆਂ ਪਾ ਰੱਖੀਆਂ ਨੇ, ਉਦੋਂ ਤਾਂ ਤੈਨੂੰ ਪਤਾ ਨਹੀਂ ਲੱਗਿਆ।
ਵੇ ਖੁਸ਼ੀਆਂ ਦੇ ਦਿਨ ਨੇ, ਕਿੱਦਾਂ ਚ ਨੱਚੀ ਕਰਦੇ ਨੇ, ਪਰ ਹੁਣ ਕਿੱਦਾਂ ਤਾਂ ਪਾਈ ਜਾਂਦਾ ਗਾ, ਨਾਲੇ ਬੋਲੀਆਂ ਪੈ ਜਾਂਦੀਆਂ ਨੇ।
ਹਾਂ, ਤਾਂ ਪਾਉਂਦਾ ਨਾਲੇ ਹੋਰ।
ਲੈ ਕੇ ਰੋਟੀ ਖਾ ਲੈ।
ਰੱਖ ਦੇ ਜੀ ਬਾਬਲ ਨੂੰ ਛੱਡ ਕੇ।
ਵੇ ਮੰਨਦਾ ਕਿਉਂ ਨਹੀਂ?
ਰੱਖ ਦੇ ਜੀ।
ਉਹ ਭਰਾਵਾ ਖੜ ਜਾ।
ਪਰੇ ਹੋ ਜਾ ਮੇਰੇ ਘਰੋਂ, ਪਰੇ ਹੋ ਜਾ, ਫੜ ਫੜ ਦੂੰ ਮੈਂ।
ਰੋਟੀ ਬਣਾਉਣੀ ਅਸੀਂ। ਮੈਂ ਤਵੀ ਤੇ ਨਾ ਚੜਦੀ ਤੱਤੀ ਆ।
ਉਹ ਬੰਦਾ
ਕੀ ਕਰੀ ਜਾਂਦਾ ਚੱਲ ਤੂੰ?
ਮੈਂ ਐਡਾ ਵੱਡਾ ਕਾਰਜ ਕਰਿਆ, ਮੈਂ ਫੁੱਦੂਆ
ਉਹ ਤੂੰ ਤੈਨੂੰ ਲੱਭੀ ਕਿ ਕਿੱਥੇ ਸੀ ਤੂੰ?
ਮੈਂ 10 ਲੱਖ ਵਿਆਹ ਤੇ ਲਾਤਾ, ਮੈਨੂੰ ਲੜਾਈ ਨਹੀਂ ਲਗਾਈ ਬਾਬਲ ਨੂੰ।
ਚੱਲ ਕੋਈ ਨਹੀਂ, ਹੁਣ ਤਾਂ ਉਹ ਚੱਲ ਕੋਈ ਨਾ।
ਪਰੇ
ਉਹ ਨਹੀਂ, ਉਹ ਨਾ ਮਾਰੇਗਾ ਕਿਸੇ ਦੇ ਬੰਤ।
ਪੱਲੀ ਬਿਠਾ ਦੋ ਵਿਹੜੇ ਚ, ਪੱਲੀ ਬਿਠਾ, ਉਹਨਾਂ ਨੂੰ ਫੋਨ ਕਰ ਦੋ ਕਿ ਸਿੱਧੇ ਜੱਥੇ ਨੂੰ ਫੋਨ ਕਰ ਦੇ ਕਿ ਡੋਲੀ ਲੈ ਕੇ ਸਿੱਧੇ ਜਾ।
ਕਿਉਂ ਸੁੱਖੀ ਸਾਂਦੀ ਪੱਲੀ ਵਿਛਾਉਣੀ ਹੈ ਜਰਾ? ਮਾਰੀ ਨਾ ਕਿਸੇ ਦੇ।
ਮੇਰੀ ਗੱਲ ਸੁਣ, ਮੇਰੀ ਸੁੱਖੀ ਸਾਂਦੀ ਤੂੰ ਕੀ ਜਲੂਸ ਕੱਢ। ਚੁੱਪ ਕਰ, ਇੱਧਰ ਹੋ ਜਾ ਕਰ। ਨੀ ਭੈਣੇ, ਭਾਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਖਾਣ ਲੈਂਦੀ ਇਹਨੂੰ।
ਇਹ ਤਾਂ ਵਿਚਰਿਆ ਮਾੜਾ ਹੈ, ਇਹਨੇ ਤਾਂ ਕੰਮੀ ਵਾਲਾ ਨਹੀਂ ਬਖਸ਼ਿਆ ਤੇ ਉਹਨਾਂ ਦੇ ਘਰੇ ਵੀ ਬੰਬ ਸਿੱਟਿਆ ਸੀ।
ਪਰੇ ਹੋ ਜਾਓ।
ਤੁਸੀਂ ਚੁੱਪ ਕਰ ਜਾਓ।
ਮੈਂ ਤੇ ਮੈਂ ਇੱਕ 47 ਕੱਢ ਕੇ ਨਹੀਂ ਰਹਾ ਨਾ ਨਾ ਬਚਾਈਆਂ।
ਓਏ ਫੜ, ਓਏ ਇਹਨੂੰ ਫੜ, ਫੜ, ਫੜ।
ਹਰੀ ਓਏ, ਓ ਨਾ ਓਏ, ਓਏ
ਜਾ।
ਹਟ ਜਾ ਤੂੰ।
ਹੋ ਜਾ। ਓ ਓ ਨਾ ਓਏ, ਓਹੋ
ਓਏ ਨਾ, ਕੀ ਹੋਇਆ ਓਏ?
ਯਾਰ, ਕੀ ਹੋਇਆ?
ਮੇਰੀ
ਓਏ ਛੇੜੋ
ਤੁਸੀਂ
ਠੰਡਾ ਹੋ ਜਾ।
ਪਰਾਂ ਜਾਓ, ਤੁਸੀਂ ਜਾਓ ਪਰਾਂ। ਇਹਨੂੰ ਮੈਂ ਕਰਦੇ ਸੈੱਟ, ਤੁਸੀਂ ਜਾਓ, ਜਾਓ, ਜਾਓ
ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ। ਠੰਡਾ ਕਰ ਬਈ, ਚੱਲ ਪਰੇ ਹੋ ਜਾਓ, ਪਰੇ ਹੋ ਜਾਓ।
ਪਰੇ ਹੋ ਜਾਓ,
ਪਰਾਂ ਵਗ ਜਾਓ।
ਆਪੇ ਗੱਲ ਕਰ।
ਨਾ ਹਾਂ ਦੱਸ, ਕੀ ਬਦਮਾਸ਼ੀ ਜੀ ਦਿਖਾਉਣਾ ਤੂੰ? ਟਿਕਦੀ ਨਹੀਂ ਹੈਗਾ, ਕਿੰਨਾ ਜਲੂਸ ਕੱਢਿਆ ਤੇ ਹੈ।
ਇਹ ਚੰਗੀ ਗੱਲ ਹੈ ਬਲਵਾਏ ਦੱਸ। ਮੈਂ ਪ੍ਰੀਤੋ ਮਾਰਦੀ ਬਾਰੀ ਨਾ
ਹਾਂ ਦੱਸਾਂ, ਦੱਸਾਂ, ਹੱਦੀ ਨਹੀਂ ਹੈਗਾ। ਉੱਠ ਕੇ 12 ਵਜੇ ਕੇ ਮੈਂ ਬਰਾਤ ਜਾਣਾ ਸੀ, ਫਿਰ ਸੰਦੇਹਾ ਉੱਠਣਾ ਸੀ।
ਬਾਬਲ ਤਾਂ ਬੈਠੀ ਪੇ।
ਵੇ ਜੇ ਤੂੰ ਬਾਬਾ ਦੀ ਫਿਰ 4 ਵਜੇ ਉੱਠਦਾ ਬਣਿਆ ਬਾਬਲ ਦਾ ਨਾਲੇ ਹੋਰ ਕਮਾਲ ਹੋਈ ਪਈ ਐ। ਨਾ ਕੀ ਕਹਿਣਗੇ ਮਾਮੀਆਂ ਮਾਸੀਆਂ ਵੀ ਇਹੋ ਜਿਹੇ ਕਰਤੂਤਾਂ ਮੰਗਦਾ।
ਮੇਰੇ ਭਾਜੀ ਤਾਂ ਮਰ ਗਏ, ਮਾਪੇ ਮਰ ਗਿਆ, ਬਾਬੇ ਮਰ ਗਏ ਜਦੋਂ ਗਈ ਨੂੰ।
ਵੇ ਤੂੰ ਮਰ ਜੇ, ਤੂੰ ਮਰ ਜੇ, ਸਿਆਪਾ ਮੁੱਕੇ ਤੇਰਾ ਹੈ ਜਿਹਦਾ ਥਾਂ ਥਾਂ ਮੇਰੀ ਬੇਇੱਜ਼ਤੀ ਕਰਾਉਂਦਾ। ਹਰ ਇੱਕ ਕਹਿੰਦਾ ਵੀ ਕਿਤੇ ਨਹੀਂ ਲਿਜਾਣ ਵਾਲਾ, ਨਹੀਂ ਲਿਜਾਣ ਵਾਲਾ। ਨਾ ਮਰ ਗਿਆ ਕੋਈ, ਮਰ ਗਿਆ ਕੋਈ, ਕੋਈ ਮਰਦਾ ਹੈ? ਮਰ ਗਿਆ ਕੋਈ?
ਪ੍ਰੀਤੋ, ਮੈਂ ਪਿਆਰ ਨਾਲ ਟਕਾਤਾ, ਮੈਂ ਤੇਰੇ ਮੂਹਰੇ ਨਹੀਂ ਬੋਲਦਾ।
ਅਹੀਂ ਕਹਿੰਦੇ ਚੁੱਪ ਕਰ ਜਾਣੀ, ਹੱਕ ਚ ਦੇ ਦੂੰ ਡੰਡਾ ਮੇਰੇ ਪਿਓ ਦੇ ਸਾਲੇ ਦੇ।
ਪਤਾ ਪਿਆ ਬਸ ਕਹਿ ਦੇ ਕਿ ਬਸ ਗੁਜ਼ਰ ਗਿਆ ਕਹਿ ਦੇ।
ਜੇ ਨਾ ਜੇ ਉਹ ਤੂੜੀ ਦੇ ਉੱਤੇ ਡਿੱਗ ਜਾਂਦੀ ਫੇਰ ਸਾਹ ਵੀ ਨਹੀਂ ਤੇ ਆਉਣਾ ਦੂਜਾ।
ਤੇ ਕਿ ਤੁਹਾਡੀ ਕੋ ਪ੍ਰਿਯਮ ਤੇ ਹੋਰ ਕੀ ਕੋ ਮੇਰੇ ਤਾਂ ਪਹਾੜੀ ਗਿਆ ਤੇ ਜਦੋਂ ਬਾਬਲ ਨੂੰ ਘਰੇ ਛੱਡ ਗਿਆ, ਬਾਕੀ ਮੂੰਹ ਦਿਖਾਊ ਤੇ।
ਜਦੋਂ ਮੂੰਹ ਤੇ ਪੀਂਦਾ ਸੀ ਉਦੋਂ ਦਿੰਦਾ ਸੀ ਵੀ ਤੜਕੇ ਮੈਂ ਜਾਣਾ ਨਾਲ। ਉਹ ਤਾਂ ਲੱਗਿਆ ਰਿਹਾ ਦੇ ਪੈਗ ਲੈ ਪੈਗ, ਜਿਵੇਂ ਕਦੇ ਮਿਲੀ ਨਹੀਂ ਹੁੰਦੀ।
ਢਿੱਡ ਤਾਂ ਆਪਦੀ ਦੀ।
ਮੈਂ ਤੈਨੂੰ ਦੱਸਤੀ ਗੱਲ, ਭਰੋਗੇ ਮੇਰੇ ਨਾਲ ਕਰਕੇ।
ਮੈਂ ਕਹਿੰਦੀ ਆ, ਮੈਂ ਤੈਨੂੰ ਹੁਣ ਨਿਸਾਰ ਦੂੰ ਜੇ ਮਾਰੇ ਇੱਕ। ਮੈਂ ਤਾਂ ਰੰਡੀ ਹੋ ਲੂੰ, ਕੋਈ ਚੱਕਰ ਨਹੀਂ।
ਮੇਰੀ ਗੱਲ ਸੁਣ, ਮੈਂ ਇਹ ਦੱਸ, ਮੈਂ ਮਾੜਾ ਕਰਿਆ ਹੈਂ? ਮੇਰੇ ਲਵਤਾ ਪਿਆ ਬੈਗ, 4.5 ਲੱਖ ਰੁਪਈਆ ਵਿੱਚ ਮੈਂ ਲਵ ਲਾਤੀ ਉੱਥੇ।
ਕੀ ਫੂਕਣਾ ਤੇਰਾ 4.5 ਲੱਖ ਰੁਪਈਆ, ਜੋ ਟਾਈਮ ਤੇ ਤਾਂ ਤੇਰੇ ਪੈਸੇ ਕੰਮ ਨਹੀਂ ਆਏ।
ਨਹੀਂ, ਮੈਨੂੰ ਠਾ ਚੱਕ ਦਿੱਤੀ ਅੰਨੀ ਧੀ ਨੇ ਛੱਪ ਲੈਣਾ ਤੀ, ਧਰਤੀ ਭੱਜ ਗਏ ਉਹ।
ਕਿਉਂ, ਕੀ ਗੱਲ ਜਵਾਕ ਤੀ ਤੂੰ? ਟਾਈਮ ਦੇਖੀ, ਤੜਕੀ ਹੈ ਹਲੇ। ਲੱਗ ਗਿਆ ਉਰੇ ਜਲੂਸ ਕੱਢਣ ਉੱਠ ਕੇ।
ਮੈਂ ਕੱਲ ਲਿਆ ਪੈਸੇ ਕੰਮੀ ਵਾਲੇ ਤੋਂ ਮੰਗਾਏ, ਬਾਬਲ 5 ਲੱਖ ਫੜਾ ਕੇ ਜਾ।
ਲੈ ਮੈਨੂੰ ਦੇ ਲੈ 5 ਲੱਖ, 5 ਲੱਖ ਲੈ ਮੈਨੂੰ ਦੇ, ਮੈਂ ਫੜਾ ਦੂੰਗੀ ਕੰਮੀ ਵਾਲੇ ਨੂੰ। ਲੈ ਦੇ, ਕਿੱਥੇ ਨੇ? ਕਿੱਥੇ ਨੇ? ਲੈ ਦੇ ਦੇ। ਪੰਜੀ ਦਾ ਤੇਰੇ ਪੱਲੇ ਨਹੀਂ ਬਣਿਆ 5 ਲੱਖ ਦਾ, ਨਾਲੇ ਹੋਰ।
ਮੇਰੀ ਜਾਕਟ ਫੜਾ ਜਾ ਪੰਨੇ ਦੇ ਉੱਤੇ ਮੇਰੇ।
ਹੈ ਵੇ, ਆ ਬੈਗ ਜਾ ਸਰਾਣੇ ਆ, ਉਹ ਤੇਰੇ ਵਾਲੀ ਨਹੀਂ ਕਿ ਕਿਹਦਾ ਉਹ ਬੈਗ ਜਾ?
ਮੇਰਾ ਉਹਦੇ ਨਾਲ ਬੇਟਾ ਲੱਗੀ, ਪਰਾਂ ਹੋ ਜਾ, ਪੈਸੇ ਲੈ ਉੱਤੇ ਮੇਰੇ।
ਕਿਉਂ ਨਾ ਲੱਗੀ ਉਹਦੇ ਨਾਲ?
ਮੇਰੀਆਂ।
ਕੱਢ ਉਰਾ ਬੈਗ।
ਹਾਂ, ਮੇਰਾ ਕਰਿਆ ਕੱਢਿਆ ਰਾਤ ਤੇ ਮੈਨੂੰ ਪਿਆ ਕੇ ਦਾਰੂ।
ਤੂੰ ਬੈਗ ਚੱਕ ਵਾ। ਚੱਕ ਉਰਾ ਬੈਗ। ਤੂੰ ਬੈਗ ਚੱਕ, ਮੈਂ ਦੋ ਮਾਰੂੰਗੀ, ਸੁਣਦੀ ਨਹੀਂ। ਚੱਕ ਉਰਾ ਬੈਗ।
ਬੈਗ ਨਹੀਂ ਮਿਲਦਾ ਤੈਨੂੰ।
ਮੈਨੂੰ ਖੋਲ ਕੇ ਦਿਖਾ ਦੇ ਇੱਕ ਵਾਰੀ, ਇਹ ਚ ਕੀ ਹੈ? ਦੇਖੋ।
ਤੁਸੀਂ ਮੈਨੂੰ ਐ ਸਮਝਦੇ ਵੀ ਹੈ ਨਹੀਂ ਕੁਛ ਮੇਰੇ ਕੋਲ।
ਲੈ, ਪੈਸੇ ਹੀ ਪੈਸੇ ਲਈ ਫਿਰਦਾ ਬੇ ਤੂੰ।
ਮੈਂ
ਕੋਈ ਸਰਾਣੇ ਤੇਰੇ ਜੇ ਲੈ ਜਾਂਦਾ ਚੱਕ ਕੇ, ਫਿਰ ਕੀ ਕਰਦਾ? ਲੈ ਕਰ ਮੈਨੂੰ ਫੜਾ ਦੇ। ਮੈਂ ਵੱਡੇ ਬਾਈ ਨੂੰ ਫੜਾ ਦੂੰਗੀ।
ਨਾ, ਨਾ। ਮੇਰੇ ਤਾਂ ਹੈ ਨਹੀਂ ਕੋਈ ਵੱਡਾ ਬਾਈ, ਸਾਲਾ ਲੱਗਦਾ ਮੇਰਾ।
ਫਿਰ ਪੈਸੇ ਤਾਂ ਬਾਈ ਦੇ ਨੇ। ਹਾਂ। ਜੇ ਨਹੀਂ ਹੈਗਾ, ਚੁੱਪ ਕਰਕੇ ਨਾ ਉਰੇ ਬਹਿ ਜਾ, ਜੇ ਉੱਠ ਕੇ ਆਇਆ ਮਗਰ ਦੇਖ ਲਈ। ਹੱਦ ਹੋਈ ਪਈ ਐ ਕਿ ਚੰਦਰਾ ਮੀਣਾ ਜਾ ਟਿਕਦੀ ਨਹੀਂ ਹੈਗਾ, ਟਿਕਦੀ ਨਾ, ਮੇਰਾ ਤਾਂ ਜੀ ਕਰਦਾ ਮਾਰ ਮਾਰ ਕੇ ਇੱਥੇ ਨਾ
ਕਦੇ ਤਾਂ ਤੇਰੇ ਬੀਜੇ ਹੋਏ ਨੇ, ਬੇੜਾ ਤਾਂ ਤੇਰਾ
ਮੇਰੇ ਕੀ ਬੀਜੇ ਹੋਏ ਨੇ ਕੰਡੇ? ਮੇਰੇ ਕੀ ਬੀਜੇ ਹੋਏ ਨੇ? ਆ ਜਿਹੀ ਜੀ ਕਰਤੂਤ ਦਾ ਮਾਲਕ ਹੈਗਾ, ਆ ਬੈਠਾ ਫਿਰ।
ਅੱਡੇ ਉਹਦੇ ਤੇ ਉਹਦਾ ਰੋਕਾ ਜੱਦੇਂ ਦੀ ਆਈ ਆ ਪਟਮੇਲੀ ਦਾ ਜਾਣੀ ਮਰੇਗੀ।
ਇਹ ਤਾਂ ਪਾਇਆ।